ਜੋ ਪੰਜਾਬ ਦੇ ਵਿਗੜਦੇ ਹੋਏ ਹਾਲਾਤ ਨੇ, ਉਹਦੇ ਮੱਦੇਨਜ਼ਰ ਜਿਸ ਢੰਗ ਦੇ ਨਾਲ ਰਾਸ਼ਟਰੀ ਸਵੈ ਸੰਘ ਦੇ ਇੱਕ ਕਾਰਿਆਕਰਤਾ ਦੀ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ, ਬੜੀ ਨਿੰਦਣਯੋਗ ਘਟਨਾ ਔਰ ਸਾਰੇ ਸਮਾਜ 'ਚ ਇਸ ਗੱਲ ਦਾ ਰੋਸ਼ ਆ। ਅੱਜ ਲੁਧਿਆਣੇ ਤੋਂ ਰਾਸ਼ਟਰੀ ਸਵੈ ਸੰਘ ਦੇ ਨੇਤਰਤਵ ਦੇ ਵਿੱਚ ਸਾਰੇ ਵਿਭਿੰਨ ਸਮਾਜਿਕ ਔਰ ਧਾਰਮਿਕ ਸੰਗਠਨਾਂ ਦੇ ਪ੍ਰਤੀਨਿਧੀ, ਵਪਾਰਿਕ ਅਦਾਰਿਆਂ ਦੇ ਪ੍ਰਤੀਨਿਧੀ ਇਕੱਠੇ ਹੋ ਕੇ ਮਾਨਨੀਏ ਡੀ ਸੀ ਸਾਹਿਬ ਦੀ ਮਾਰਫਤ ਰਾਜਪਾਲ ਜੀ ਨੂੰ ਇੱਕ ਮੰਗ ਪੱਤਰ ਦੇਣ ਆਏ ਆ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਔਰ ਲੋਕਾਂ ਦੇ ਵਿੱਚੋਂ ਡਰ ਦਾ ਮਾਹੌਲ ਕੱਢਣ ਦੇ ਲਈ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਪੰਜਾਬ ਲਗਾਤਾਰ ਸੰਤਾਪ ਭੁਗਤ ਰਿਹਾ, ਇੱਕ ਸਰਹੱਦੀ ਸੂਬਾ, ਇਹਦੇ 'ਚ ਲਾਅ ਐਂਡ ਆਰਡਰ ਅਗਰ ਕਮਜ਼ੋਰ ਆ ਤਾਂ ਲੋਕਾਂ ਦੇ ਵਿੱਚ ਇੱਕ ਡਰ ਦੀ ਭਾਵਨਾ ਵੱਧ ਰਹੀ ਆ। ਸੋ ਉਹਨੂੰ ਦੂਰ ਕਰਨ ਦੇ ਲਈ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਰੇ ਸਮਾਜ ਦੇ ਪ੍ਰਤੀਨਿਧੀ ਇਕੱਠੇ ਹੋ ਕੇ ਸੰਘ ਦੇ ਨੇਤਰਤਵ ਦੇ ਵਿੱਚ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ।
ਡੇਲੀ ਦੀ ਡੇਲੀ ਕਿਤੇ ਨਾ ਕਿਤੇ ਗੋਲੀਆਂ ਚੱਲਦੀਆਂ, ਉਹਦੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਅਸੀਂ ਦੇਖੋ, ਮੈਂ ਉਹੀ ਬੇਨਤੀ ਕਰਨਾ ਵੀ ਪੰਜਾਬ 'ਚ ਜਿਹੜਾ ਡਰ ਦਾ ਮਾਹੌਲ ਆ, ਅਸੀਂ ਕਮ ਸੇ ਕਮ ਉਹਦੇ ਲਈ ਸਰਕਾਰ ਕੀ ਕਰ ਰਹੀ ਆ? ਬੜੇ ਬੜੇ ਵੱਡੇ ਬਿਆਨਬਾਜ਼ੀਆਂ ਹੁੰਦੀਆਂ ਨੇ, ਲੇਕਿਨ ਇੱਕ ਆਮ ਸ਼ਹਿਰੀ ਦੇ ਵਿੱਚ ਡਰ ਸਤਾ ਰਿਹਾ। ਕਦੇ ਕਿਸੇ ਨੂੰ ਥ੍ਰੈਟ ਦੀ ਆ ਰਹੀ ਆ, ਕਦੇ ਕਿਤੇ ਦੜਾ ਦੜ ਗੋਲੀਆਂ ਚੱਲ ਰਹੀਆਂ, ਵੱਡੇ ਵੱਡੇ ਗੈਂਗਸਟਰ ਉਹਦੀਆਂ ਜ਼ਿੰਮੇਵਾਰੀਆਂ ਲੈ ਰਹੇ ਨੇ ਅਤੇ ਸਰਕਾਰ ਸੁੱਤੀ ਪਈ ਆ। ਉਹ ਬੜੇ ਬੜੇ ਗੈਂਗਸਟਰ ਦੇ ਲੋਕ ਇੱਕ ਜਦੇ ਪੋਸਟਾਂ ਪਾ ਦਿੰਦੇ ਨੇ ਕਿ ਇਹ ਵਾਰਦਾਤ ਅਸੀਂ ਕੀਤੀ ਆ, ਔਰ ਪੁਲਿਸ ਨੂੰ ਲੱਭਣਾ ਵੀ ਨਹੀਂ ਪੈਂਦਾ। ਤਾਂ ਇਸੇ ਮਾਹੌਲ ਦੇ ਵਿੱਚ ਪੰਜਾਬ ਚੱਲ ਰਿਹਾ, ਤਾਂ ਸਾਡਾ ਪੰਜਾਬ ਸੂਬਾ ਪਿਛੜਦਾ ਹੋਇਆ ਇੰਨਾ ਪਿੱਛੇ ਚਲੇ ਗਿਆ। ਇਹ ਡਰ ਦੇ ਮਾਹੌਲ ਦੇ ਕਾਰਨ ਆ, ਸਾਨੂੰ ਇਹਦੇ ਉੱਤੇ ਲਗਾਮ ਲਗਾਉਣੀ ਪਊਗੀ।
ਤੇ ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ?
ਡੀ ਸੀ ਸਾਹਿਬ ਨੇ ਆਸ਼ਵਾਸਨ ਦਿੱਤਾ, ਜੋ ਸਾਡਾ ਮੰਗ ਪੱਤਰ ਉੱਥੇ ਪਹੁੰਚਾਇਆ ਜਾਊਗਾ ਔਰ ਜਿਹੜਾ ਇਹਦੇ ਵਿੱਚ ਜੋ ਵੀ ਪ੍ਰਸ਼ਾਸਨਿਕ ਉਹਨਾਂ ਦੇ ਸਤਰ 'ਤੇ ਜੋ ਹੈ ਉਹਦੇ 'ਚ ਉਹ ਆਪਣਾ ਰੋਲ ਅਦਾ ਕਰਨਗੇ।
ਠੀਕ ਹੈ ਜੀ। ਸਰ, ਅੱਜ ਤੁਸੀਂ ਡੀਸੀ ਡੀਸੀ ਦਫ਼ਤਰ ਆਏ ਹੋ, ਕੀ ਗੱਲ?
ਪਿਛਲੇ ਦਿਨੀ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਪਤਾ, ਪੰਜਾਬ ਦੇ ਫਿਰੋਜ਼ਪੁਰ ਏਰੀਏ ਦੇ ਵਿੱਚ ਇੱਕ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ ਦੀ ਬੜੇ ਦਰਦਨਾਕ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ। ਪੰਜਾਬ ਦਾ ਮਾਹੌਲ ਜਿਹੜਾ ਬੜਾ ਲੋਕ ਡਰੇ ਹੋਏ ਨੇ, ਤਾਂ ਅੱਜ ਅਸੀਂ ਉਹਦੇ ਉਪਲਕਸ਼ ਦੇ ਉੱਤੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਹਰ ਡੀਸੀ ਸਾਹਿਬ ਜਿੱਥੇ ਜਿੱਥੇ ਜਿਹੜੇ ਜ਼ਿਲ੍ਹੇ 'ਚ ਵੀ ਬੈਠੇ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਵੀ ਜਿਹੜੇ ਇੱਦਾਂ ਦੇ ਸ਼ਰਾਰਤੀ ਲੋਕ ਨੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲੈ ਕੇ ਉਹਨਾਂ ਨੂੰ ਅਰੈਸਟ ਪਾਈ ਜਾਵੇ, ਉਹਨਾਂ ਨੂੰ ਅੰਦਰ ਡੱਕਿਆ ਜਾਵੇ। ਔਰ ਜਿਹੜੇ ਇੱਦਾਂ ਦੇ ਹੋਰ ਵੀ ਸਮਾਜਿਕ ਇੱਦਾਂ ਦੇ ਲੋਕ ਹੈਗੇ ਨੇ ਜਿਹੜੇ ਇਹਨਾਂ ਲੋਕਾਂ ਦੇ ਪਿੱਛੇ ਚੱਲਦੇ ਪਏ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਚੈਨਿਤ ਕਰਕੇ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿਤੇ ਨਾ ਕਿਤੇ ਆਮ ਬੰਦਾ ਤਾਂ ਹਰੇਕ ਇਸ ਅੱਜ ਦੀ ਡੇਟ 'ਚ ਡਰ ਰਿਹਾ ਵਾ।
ਬਿਲਕੁਲ ਪੂਰੇ ਦੇਖੋ ਤੁਸੀਂ, ਕੱਲ੍ਹ ਰਾਤ ਦੀ ਘਟਨਾ ਆ ਫਗਵਾੜੇ ਦੇ ਵਿੱਚ ਦੀ, ਉੱਥੇ ਵੀ ਇੱਕ ਹਿੰਦੂ ਕਿਸੇ ਨੇਤਾ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਰੋਜ਼ ਹਰ ਰੋਜ਼ ਦੋ ਤਿੰਨ ਜਿਹੜੀਆਂ ਨਿਊਜ਼ ਜਿਹੜੀਆਂ ਵੱਡੀਆਂ ਤਰੀਕੇ ਦੀਆਂ ਮਿਲਦੀਆਂ ਪਈਆਂ। ਪੰਜਾਬ ਦੀ ਜਿਹੜੀ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਪੂਰੀਆਂ ਏਜੰਸੀਆਂ ਲੱਗੀਆਂ ਹੋਈਆਂ ਵਿਦੇਸ਼ੀ, ਉਹਦੇ ਵਿੱਚ ਪਾਕਿਸਤਾਨ, ਚਾਈਨਾ, ਹੋਰ ਇੱਦਾਂ ਦੇ ਕਈ ਦੇਸ਼ ਨੇ ਜਿਹੜਾ ਦੇਸ਼ ਨੂੰ ਤੋੜਨ ਦੇ ਵਿੱਚ ਲੱਗੇ ਹੋਏ ਆ। ਅੱਜ ਅਸੀਂ ਸਾਰੇ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ, ਧਾਰਮਿਕ ਔਰ ਰਾਜਨੀਤਿਕ ਜਥੇਬੰਦੀਆਂ ਨੇ ਮਿਲ ਕੇ ਅੱਜ ਇਹ ਜਿਹੜਾ ਮੈਮੋਰੰਡਮ ਦਿੱਤਾ, ਤਾਂ ਉਹਦੇ ਲਈ ਅਸੀਂ ਸਾਰੇ ਇਕੱਠੇ ਹੋਏ ਸੀ।
ਜਾ ਕੇ ਡੈਥ ਹੋਈ ਆ, ਬੜੀ ਮਾੜੀ ਘਟਨਾ ਹੋਈ ਆ। ਉਹਦੇ ਸਬੰਧ ਚ ਅੱਜ ਡੀਸੀ ਸਾਹਿਬ ਨੂੰ ਲੁਧਿਆਣੇ ਮਿਲੇ ਆ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਮਿਲੀਆਂ ਨੇ। ਇਹਦਾ ਕੋਈ ਹੱਲ ਹੋਣਾ ਚਾਹੀਦਾ। ਬੜਾ ਮਾੜਾ ਹੋਇਆ ਜੀ ਇਹ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ ਜੀ। ਇਹ ਬੇਨਤੀ ਅੱਜ ਕੀਤੀ ਹੈ ਜੀ। ਰਾਜਪਾਲ ਜੀ ਨੂੰ ਬੇਨਤੀ ਹੈ ਵੀ ਉਹ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰਨ।
ਤੇ ਡੀਸੀ ਸਾਹਿਬ ਵੱਲੋਂ ਕੀ ਆ?
ਗੁਲਾਬ ਚੰਦ ਕਟਾਰੀਆ। ਡੀਸੀ ਸਾਹਿਬ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਇਹਦਾ ਹੱਲ ਕਰਾਂਗੇ ਜੀ, ਸਰਕਾਰ ਤੱਕ ਗੱਲ ਪਹੁੰਚਾਉਣਗੇ।
ਠੀਕ ਹੈ ਜੀ। ਸਰ, ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ, ਕੀ ਗੱਲਬਾਤ ਹੈ?
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਦਫਾ ਫਿਰ ਤੋਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ ਤੇ ਅਸੀਂ ਮਾਨਨੀय ਰਾਜਪਾਲ ਜੀ ਨੂੰ ਡੀਸੀ ਸਾਹਿਬ ਦੇ ਥਰੂ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਨਾਲ ਫਿਰੋਜ਼ਪੁਰ ਦੇ ਵਿੱਚ ਜਿਹੜੇ ਸੰਘ ਦੇ ਸਵੈਮ ਸੇਵਕ ਦੀ ਹੱਤਿਆ ਕੀਤੀ ਗਈ ਔਰ ਅੰਨ੍ਹੇ ਵੀ ਹੱਤਿਆ ਦੀ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ ਹੈ, ਇਹਨਾਂ ਤੇ ਸ਼ੀਘਰ ਤੇ ਸ਼ੀਘਰ ਐਕਸ਼ਨ ਲਿੱਤਾ ਜਾਵੇ, ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਅੱਗੇ ਨੂੰ ਕਿਸੇ ਦੀ ਐਸੀ ਜ਼ਰੂਰਤ ਨਾ ਪਵੇ। ਔਰ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ, ਇਹਨੂੰ ਜਲਦੀ ਤੋਂ ਜਲਦੀ ਅੱਛੀ ਕਰ ਯਕੀਨੀ ਬਣਾਇਆ ਜਾਏ, ਜਿੱਦਾਂ ਕਿ ਸਮਾਜ ਦੇ ਵਿੱਚ ਕੋਈ ਭੈ ਦਾ ਵਾਤਾਵਰਨ ਉਤਪੰਨ ਨਾ ਹੋ ਸਕੇ।
ਠੀਕ ਹੈ ਸਰ।